ਹਾਂਜੀ ਦੋਸਤੋ, ਨਮਸਕਾਰ। ਸਾਰੇ ਦੋਸਤਾਂ ਨੂੰ ਨਮਸਕਾਰ। ਆਪਾਂ ਅੱਜ ਤੁਹਾਨੂੰ ਬਰੇਟਾ ਮੰਡੀ ਦਾ ਹਾਲ ਦਿਖਾਉਂਦੇ ਆ। ਇਹ 1988, 99, 90, 2000 ਤੱਕ ਦੀ ਗੱਲ ਹੈ ਵੀ ਇੱਥੇ ਨਰਮਾ ਸੀ ਜਿਹੜਾ ਨਾ ਫੁੱਲ ਹੋਇਆ ਕਰਦਾ। ਅਸੀਂ ਤੁਹਾਨੂੰ ਸਾਰੀ ਮੰਡੀ ਦੀ ਵੀਡੀਓ ਦਿਖਾਈ ਹੈ ਵੀ ਕਿਤੇ ਵੀ ਨਰਮੇ ਦੀ ਫੁੱਟੀ ਨਹੀਂ ਹੈਗੀ। ਦੇਖੋ, ਆਹ ਦੋ ਢੇਰੀਆਂ ਆਈਆਂ ਨੇ ਕੁੱਲ, ਕਿੰਨੀ ਗਿਰਾਵਟ ਆ ਗਈ ਨਰਮੇ ਦੇ ਵਿੱਚ। ਪਹਿਲਾਂ ਬਹੁਤ ਭਾਰੀ ਮਿਕਦਾਰ ਦੇ ਵਿੱਚ ਸਾਰੀ ਮੰਡੀ ਨਰਮੇ ਨਾਲ ਢੱਕੀ ਹੁੰਦੀ ਸੀ, ਫੁੱਲ ਬਟਾ ਫੁੱਲ। ਮਾਨਸਾ ਏਰੀਆ ਜਿਹੜਾ, ਇਹਨੂੰ ਕਿਹਾ ਕਰਦੇ ਚਿੱਟਾ ਸੋਨਾ। ਇਹ ਨਰਮੇ ਨੂੰ ਆਪਾਂ ਚਿੱਟਾ ਸੋਨਾ ਕਿਹਾ ਕਰਦੇ ਪਹਿਲਾਂ, ਜਿਹੜੇ ਤੋਂ ਅੱਜ ਕੱਲ੍ਹ ਕਿਸਾਨਾਂ ਦਾ ਮੁੱਖ ਮੁੜ ਗਿਆ, ਨਹੀਂ ਬੀਜਦੇ। ਕਦੇ ਤਾਂ ਇਹਦੇ ਆਪਣੀ ਸੁੰਡੀ ਆ ਜਾਂਦੀ ਹੈ, ਪੀਲੀ ਸੁੰਡੀ ਦਾ ਹਮਲਾ, ਕਦੇ ਕਿਸੇ ਸੁੰਡੀ ਦਾ ਹਮਲਾ। ਸੋ ਬਹੁਤ ਜ਼ਿਆਦਾ ਘਟ ਗਿਆ, ਇਹਦੇ ਨਾਲ ਰੁਜ਼ਗਾਰ ਦਾ ਹੀ ਫਰਕ ਪੈਂਦਾ ਹੈ। ਆਪਾਂ ਅੱਜ ਕਿਸਾਨਾਂ ਨਾਲ ਗੱਲਬਾਤ ਕਰਾਂਗੇ। ਦੋ ਕਿਸਾਨ ਆਏ ਨੇ ਦਿਆਲਪੁਰੇ ਤੋਂ ਨਰਮਾ ਵੇਚਣ, ਇਹਨਾਂ ਨਾਲ ਕਰਾਂਗੇ ਗੱਲਬਾਤ ਵੀ ਤੁਹਾਨੂੰ ਕੀ ਕੀ ਪਰੇਸ਼ਾਨੀਆਂ ਆਉਂਦੀਆਂ ਨੇ, ਨਰਮਾ ਬੀਜਣ ਵੇਲੇ ਕਿਉਂ ਘਟ ਗਿਆ ਇੰਨਾ। ਪਹਿਲਾਂ ਵੱਡੇ ਵੱਡੇ ਢੇਰ ਹੋਇਆ ਕਰਦੇ ਸਾਰੀ ਮੰਡੀ ਦੇ ਵਿੱਚ, ਪਰ ਹੁਣ ਦੇਖੋ ਤੁਸੀਂ, ਆਹ ਦੋ ਹੀ ਢੇਰੀਆਂ ਨੇ ਅੱਜ ਕੱਲ੍ਹ ਆ ਕੇ। ਪਹਿਲਾਂ ਫੁੱਲ ਭੀੜ ਹੁੰਦੀ ਸੀਗੀ ਬਰੇਟਾ ਮੰਡੀ ਦੇ ਵਿੱਚ ਨਰਮੇ ਦੀ, ਪਰ ਹੁਣ ਹੈ ਨਹੀਂ। ਵੀ ਮੇਰੇ ਖਿਆਲ ਦੇ ਵਿੱਚ ਇਹ ਵੀ ਜਿਵੇਂ ਬਾਜਰਾ ਮੱਕੀ ਖਤਮ ਹੋ ਗਿਆ, ਇਹ ਵੀ ਚਲਿਆ ਜਾਊਗਾ ਹੌਲੀ ਹੌਲੀ, ਨਰਮਾ ਵੀ ਅਗਲੇ ਸਾਲ ਹੋਰ ਘਟੂਗਾ। ਆਪਾਂ ਕਰਦੇ ਹਾਂ, ਦਿਆਲਪੁਰੇ ਤੋਂ ਕਿਸਾਨ ਆਏ ਨੇ, ਉਹਨਾਂ ਨਾਲ ਗੱਲਬਾਤ। ਬਾਈ ਜੀ, ਸਤਿ ਸ੍ਰੀ ਅਕਾਲ। ਹਾਂਜੀ, ਕੀ ਨਾਮ ਹੈ ਆਪਣਾ? ਨੇੜੇ ਨੂੰ ਆ ਜਾ।
ਬਸੰਤ ਸਿੰਘ ਜੀ।
ਉੱਚਾ ਬੋਲਣਾ। ਬਸੰਤ ਸਿੰਘ ਆਏ ਨੇ ਨਰਮਾ ਲੈ ਕੇ। ਹਾਂਜੀ, ਆਪਣਾ ਕੀ ਨਾਮ ਹੈ ਜੀ?
ਹਰਜਿੰਦਰ ਸਿੰਘ।
ਹਰਜਿੰਦਰ ਸਿੰਘ। ਤੁਹਾਨੂੰ ਕੀ ਪ੍ਰੋਬਲਮ ਆ ਰਹੀਆਂ ਨੇ ਜੀ ਵੀ ਨਰਮਾ ਬਹੁਤ ਪਹਿਲਾਂ ਨਾਲੋਂ ਘਟ ਗਿਆ ਬਾਜ਼ਾਰ ਦੇ ਵਿੱਚ, ਕੀ ਦਿੱਕਤ ਆ ਰਹੀਆਂ ਨੇ?
ਨਰਮੇ ਦੀ ਤਾਂ ਪ੍ਰੋਬਲਮ ਵਾਲੀ ਸੁਣੀ ਨਾ ਗੱਲ ਬਸ। ਨਰਮੇ ਤਾਂ ਇੰਨੀਆਂ ਪ੍ਰੋਬਲਮਾਂ ਨੇ, ਕੋਈ ਦੱਸ ਹੀ ਨਹੀਂ ਸਕਦੇ ਹੈਗੇ।
ਅੱਛਾ।
ਨੰਬਰ 1 ਤਾਂ, ਪਹਿਲੀ ਨੰਬਰ ਤਾਂ ਬੀਜ ਨਹੀਂ ਸਹੀ ਮਿਲਦਾ। ਦੂਜਾ ਨੰਬਰ ਕੋਈ ਸਪਰੇਅ ਨਹੀਂ ਸਹੀ ਮਿਲਦੀ।
ਅੱਛਾ।
ਤੇ ਤੀਜਾ ਨੰਬਰ ਮੌਸਮ ਤੇ ਡਿਪੈਂਡ ਹੈ ਇਹ।
ਨਰਮਾ ਨੌਵੇਂ ਮਹੀਨੇ ਜਾ ਕੇ ਮੌਸਮ ਖਰਾਬ ਹੋ ਜਾਂਦਾ।
ਮੌਸਮ ਖਰਾਬ ਹੋ ਜਾਂਦਾ ਹੈ, ਉਦੋਂ ਖਰਾਬ ਹੁੰਦਾ ਹੈ। ਫਿਰ ਚੌਥੇ ਨੰਬਰ ਤੇ ਆ ਕੇ ਆ ਖਰੀਦ ਵੇਲੇ ਇਹੀ ਪੰਗਾ ਪੈਂਦਾ ਹੈ।
ਖਰੀਦ ਪਹਿਲਾਂ
ਕੋਈ ਖਰੀਦਦਾਰੀ ਨਹੀਂ ਹੁੰਦਾ ਹੈਗਾ।
ਪੰਗਾ ਪੈਂਦਾ ਇਹਦਾ।
ਤੇ ਚੁਗਾਈ ਲੇਬਰ ਬਹੁਤ ਮਹਿੰਗੀ ਪੈਂਦੀ ਹੈ।
ਕੀ ਰੇਟ ਪੈ ਜਾਂਦੀ ਹੈ ਲੇਬਰ?
ਲੇਬਰ
50 ਰੁਪਏ।
1000 ਰੁਪਏ, 1000 ਰੁਪਏ ਕੁਇੰਟਲ ਹੋ ਗਿਆ ਜੀ।
1000 ਰੁਪਏ ਕੁਇੰਟਲ ਹੋ ਗਿਆ। ਪਹਿਲਾਂ ਕੀ ਕਰਿਆ ਕਰਦੇ ਆਪਾਂ, ਸਾਰੇ ਪਿੰਡਾਂ ਦੇ ਵਿੱਚ ਬੀੜੀਆਂ ਕਰ ਲੈਂਦੀਆਂ ਸੀ ਬੁੜੀਆਂ ਵੀ 10-10, 15-15 ਇਕੱਠੀਆਂ ਹੋ ਕੇ ਨਰਮਾ ਚੁਗਣ ਵਗ ਜਾਂਦੀਆਂ ਸੀ ਇੱਕ ਘਰ ਦੇ। ਉਹ ਵੀ ਰਿਵਾਜ ਜਿਹਾ ਖਤਮ ਹੋ ਗਿਆ ਹੁਣ।
ਉਹ ਰਿਵਾਜ ਨਹੀਂ ਉਹ ਰਿਵਾਜ ਨਹੀਂ ਖਤਮ ਹੋਇਆ, ਪਰ ਪਹਿਲਾਂ ਪਰਿਵਾਰ ਵੱਡੇ ਹੁੰਦੇ, ਦੋ ਜਣੇ ਵਗ ਜਾਂਦੇ, ਇੱਕ ਜਣਾ ਘਰੇ ਹੀ ਰਹਿ ਜਾਂਦਾ।
ਕੱਲੇ ਜਣੇ ਰਹਿ ਗਏ ਹੁਣ।
ਹੁਣ ਤਾਂ ਕੱਲਾ ਕੱਲਾ ਬੰਦਾ ਹੈ, ਕੱਲਾ ਕੱਲਾ ਜੀ ਹੈ ਤੇ ਇੱਕ ਜਣੀ ਹੁੰਦੀ ਹੈ ਅਗਲੀ, ਉਹ ਤੋਂ ਘਰ ਨਹੀਂ ਸਮਝਦਾ ਹੈਗਾ।
ਹੁਣ ਠੇਕੇ ਤੇ ਸਮਾ ਦਿੰਦੇ ਨੇ ਚੁਗਣ ਵੇਲੇ।
ਹੁਣ ਤਾਂ ਚੁਗਣ ਦਾ ਠੇਕਾ ਹੀ ਦੇਣਾ ਪੈਂਦਾ ਬਸ।
ਚੁਗਣ ਦੇ ਠੇਕੇ ਤੇ ਤੁਸੀਂ ਦੇ ਦਿੰਦੇ ਹੋ ਵੈਸੇ ਵੀ।
ਲੇਬਰ ਦੀ ਮਰਜ਼ੀ ਹੈ, ਲੇਬਰ ਦੀ ਜਿੰਨੇ ਮਰਜ਼ੀ ਮੰਗ ਲੈਣ, ਉਨੀ ਦੇਣੇ ਪੈਂਦੇ ਆ।
ਠੀਕ ਹੈ, ਇਹ ਵੀ ਇੱਕ ਦਿੱਕਤ ਆ ਗਈ ਨਵੀਂ ਨਾ।
ਪੂਰੀ ਦਿੱਕਤ ਹੈ ਜੀ, ਹਾਂ।
ਦੂਜੀ ਸੁੰਡੀ ਵਗੈਰਾ ਕਿਹੜੀ, ਪੀਲੀ ਸੁੰਡੀ, ਕਿਹੜੀ ਸੁੰਡੀ ਪੈਂਦੀ ਹੈ? ਉਹ ਗੁਲਾਬੀ ਸੁੰਡੀ?
ਗੁਲਾਬੀ ਸੁੰਡੀ ਪੈਂਦੀ ਹੈ। ਉਹ ਪਹਿਲਾਂ ਤਾਂ ਇੰਨਾ ਨਰਮਾ ਜਿੰਨਾ ਹੁਣ ਹੁੰਦਾ, ਇੰਨਾ ਤਾਂ ਸਾਡੇ ਟਿੰਡਿਆਂ 'ਚ ਹੋ ਜਾਂਦਾ ਸੀ।
ਹਾਂ।
ਹੁਣ ਉਹ ਪਿਛਲੇ ਜਿਹੜੇ ਟਿੰਡੇ ਹੁੰਦੇ ਨੇ, ਉਹਨਾਂ ਤੋਂ ਸਾਰੇ ਨੂੰ ਖਾ ਜਾਂਦੀ ਹੈ।
ਇਹ ਕਿੰਨੇ ਕਿੱਲਿਆਂ ਦਾ?
ਨਰਮਾ ਨਹੀਂ ਹੁੰਦਾ ਹੈਗਾ।
ਇਹ ਕਿੰਨੇ ਕਿੱਲਿਆਂ ਦਾ ਨਰਮਾ ਹੈ ਤੁਹਾਡਾ ਇਹ?
2.5 ਕਿੱਲਿਆਂ ਦਾ ਨਰਮਾ ਜੀ।
ਇਹ 2.5 ਕਿੱਲਿਆਂ ਦਾ ਕਿੰਨੇ ਮਣ ਹੋ ਜੂਗਾ 2.5 ਕਿੱਲਿਆਂ ਦਾ?
ਇਹ 45 ਕੁ ਮਣ ਨਰਮਾ ਆਉਂਦਾ।
45 ਮਣ। ਪਹਿਲਾਂ ਇੱਕ ਕਿੱਲੇ ਚੋਂ 30-35 ਮਣ।
45 ਮਣ ਤਾਂ ਇੱਕ ਕਿੱਲੇ ਚੋਂ ਵੀ ਹੋਇਆ।
45 ਮਣ ਇੱਕ ਕਿੱਲੇ ਚੋਂ ਹੋ ਜਾਂਦਾ।
ਕਿੱਲੇ ਚੋਂ ਹੋਇਆ।
ਅੱਛਾ, ਅੱਛਾ। ਹੁਣ ਕਹਿਣ ਦਾ ਮਤਲਬ ਵੀ ਪਹਿਲਾਂ ਨਾਲੋਂ ਕੇਰ ਵੀ ਘਟ ਗਿਆ।
ਝਾੜ ਵੀ ਘਟ ਗਿਆ।
ਝਾੜ ਵੀ ਘਟ ਗਿਆ।
ਲੇਬਰ ਦਾ ਵੀ ਪੰਗਾ ਪੈ ਗਿਆ।
ਲੇਬਰ ਦੀ।
ਹੁਣ ਅਗਲੇ ਸਾਲ ਤੁਸੀਂ ਬੀਜੋਗੇ ਨਰਮਾ?
ਬੀਜਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਉਹ ਤਾਂ ਸਾਨੂੰ ਤਾਂ ਉਸ ਵਾਰ ਬੀਜਣਾ ਪੈਂਦਾ ਹੁਣ ਜਿੱਥੇ ਵੀ ਮਤਲਬ ਸਰਦਾ ਨਹੀਂ, ਪਾਣੀ ਪੂਣੀ ਦੀ ਕਮੀ ਹੈ,
ਪਾਣੀ ਦੀ ਕਮੀ ਹੈ, ਉੱਥੇ ਬੀਜਣਾ ਪੈਂਦਾ।
ਨਹੀਂ।